ਨੇ ਪੰਜਾਬ ਦੇ ਖਿਲਾਫ ਇਸ ਯੂਨੀਵਰਸਿਟੀ ਦੇ ਵੱਡਾ ਹਮਲਾ ਕੀਤਾਗਾ। ਭਾਰਤੀ ਜਨਤਾ ਪਾਰਟੀ ਜਿਹੜੀ ਆ, ਸਿਰੇ ਤੋਂ ਪੰਜਾਬ ਨੂੰ ਨਫ਼ਰਤ ਕਰਦੀ ਆ, ਪੰਜਾਬੀਅਤ ਨੂੰ ਨਫ਼ਰਤ ਕਰਦੀ ਆ, ਪੰਜਾਬ ਦੀਆਂ ਉਹਨਾਂ ਇੰਸਟੀਟਿਊਸ਼ਨ ਨੂੰ ਨਫ਼ਰਤ ਕਰਦੀ ਆ ਜਿਨ੍ਹਾਂ ਨੇ ਪੰਜਾਬੀਆਂ ਦਾ ਦਾਇਰਾ ਪੂਰੀ ਦੁਨੀਆ 'ਚ ਬਣਾਇਆ, ਜਿਨ੍ਹਾਂ ਇੰਸਟੀਟਿਊਸ਼ਨ ਨੇ ਪੰਜਾਬ ਦੇ ਲੋਕਾਂ ਨੂੰ ਪੂਰੀ ਦੁਨੀਆ ਭਰ ਦੇ ਅੰਦਰ ਉਹਨਾਂ ਦਾ ਨਾਮ ਚਮਕਾਉਣ ਦਾ ਮੌਕਾ ਦਿੱਤਾ। ਅੱਜ ਉਹਨਾਂ ਸਾਰੀਆਂ ਇੰਸਟੀਟਿਊਸ਼ਨ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ, ਇਕੱਲੀ ਇਕੱਲੀ ਨੂੰ ਨਿਸ਼ਾਨਾ ਬਣਾ ਕੇ ਖਤਮ ਕਰਨ ਦਾ ਯਤਨ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਦੇ ਅੰਦਰ, ਮੈਂ ਸਮਝਦਾ, ਹਿਟਲਰ ਦੀ ਆਤਮਾ ਪ੍ਰਵੇਸ਼ ਕਰ ਗਈ ਆ। ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਇਸ ਕਦਰ ਨਫ਼ਰਤ ਕਰਦੀ ਆ ਕਿ ਪੰਜਾਬ ਦੇ ਅੰਦਰ ਜਿਹੜੀ ਇੰਸਟੀਟਿਊਸ਼ਨ ਨੇ, ਉਹਨਾਂ 'ਚ ਆਪਣੇ ਨੁਮਾਇੰਦੇ ਨੋਮੀਨੇਟ ਕੀਤੇ ਜਾਣ, ਫਿਰ ਹੌਲੀ ਹੌਲੀ ਉਹਨਾਂ ਦੇ ਕੈਲੰਡਰ ਬਦਲੇ ਜਾਣ, ਹੌਲੀ ਹੌਲੀ ਉਹਨਾਂ ਦੇ ਜਿਹੜੇ ਨੇ ਸਿਲੇਬਸ ਬਦਲੇ ਜਾਣ, ਹੌਲੀ ਹੌਲੀ ਉਹਨਾਂ ਇੰਸਟੀਟਿਊਸ਼ਨ ਨੂੰ ਖਤਮ ਕੀਤਾ ਜਾਵੇ, ਹੌਲੀ ਹੌਲੀ ਉਹਨਾਂ ਇੰਸਟੀਟਿਊਸ਼ਨ ਨੂੰ ਤਬਾਹ ਕੀਤਾ ਜਾਵੇ। ਇਹ ਭਾਰਤੀ ਜਨਤਾ ਪਾਰਟੀ ਸੋਚ ਰੱਖਦੀ ਆ, ਕਿਉਂਕਿ ਆਹ ਨੋਟੀਫਿਕੇਸ਼ਨ ਦੇ ਵਿੱਚ ਮੈਂ ਦੇਖ ਰਿਹਾ ਸੀਗਾ, ਪੜ੍ਹ ਰਿਹਾ ਸੀਗਾ ਕਿ ਕੱਲੇ ਕੱਲੇ ਮੈਂਬਰ ਦੀ ਪਾਵਰਾਂ ਘਟਾਤੀਆਂ, ਫਾਈਨਾਂਸ ਦੀਆਂ ਪਾਵਰਾਂ ਘਟਾਤੀਆਂ ਔਰ ਸੈਨੇਟ ਦੀਆਂ ਪਾਵਰਾਂ ਬਿਲਕੁਲ ਖਤਮ ਕਰਤੀਆਂ। ਅੱਗੇ ਜਿਹੜੀ ਸੈਨੇਟ ਸੀ, ਜਿਹੜੀ 90 ਮੈਂਬਰਾਂ ਦੀ ਸੈਨੇਟ ਸੀਗੀ, ਉਹ ਕੀ ਕਰਦੀ ਸੀ? ਉਹਦੇ ਅੰਦਰੋਂ ਹੀ ਸਿੰਡੀਕੇਟ ਚੁਣੀ ਜਾਂਦੀ ਸੀ। ਸੈਨੇਟ ਕੋਲੇ ਪਾਵਰ ਸੀ ਸਿੰਡੀਕੇਟ ਦੇ ਮੈਂਬਰ ਚੁਣਨ ਦੀ, ਜਿਹੜੀ ਕਿ ਹਾਈਐਸਟ ਪਾਵਰ ਆ। ਉਹ ਸਿੰਡੀਕੇਟ ਦੇ ਮੈਂਬਰ ਲਗਭਗ ਸਾਰੇ ਹੀ ਨੋਮੀਨੇਟਡ ਹੋ ਗਏ by the central government, by the vice chancellor, through the. ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਪੰਜਾਬ ਦੀ ਯੂਨੀਵਰਸਿਟੀ ਤੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਸੈਂਟਰ ਸਰਕਾਰ ਨੇ ਹਮਲਾ ਬੋਲਿਆਗਾ। ਇਹਦੇ ਲਈ ਸਾਰੇ ਪੰਜਾਬੀ ਇਕਜੁੱਟ ਨੇ। ਪੰਜਾਬ ਸਰਕਾਰ ਬਿਲਕੁਲ ਡਟ ਕੇ ਪਹਿਰਾ ਦੇਊਗੀ। ਇਸ ਨੋਟੀਫਿਕੇਸ਼ਨ ਨੂੰ ਖਤਮ ਕਰਵਾਉਣ ਦੇ ਲਈ ਅਸੀਂ ਹਰ ਲੜਾਈ ਲੜਾਂਗੇ। ਪਰ ਲੇਕਿਨ ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ ਪੁੱਛਣਾ ਚਾਹੁੰਦਾਗਾ ਜਿਹੜੇ ਕਿ ਇੱਕ ਸਿਰਫ ਔਰ ਸਿਰਫ ਇੱਕ ਛੋਟਾ ਜਿਹਾ ਸਟੇਟ ਦਾ ਮਿਨਿਸਟਰ ਹੋਣ ਦਾ ਰੁਤਬਾ ਪ੍ਰਾਪਤ ਕੀਤਾ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਸੈਂਟਰਲ ਨੇਤਾਵਾਂ ਦੇ ਲੇਲੜੀਆਂ ਕੱਢ ਕੇ, ਕੀ ਉਹ ਇਸ ਨੋਟੀਫਿਕੇਸ਼ਨ ਦਾ ਜਵਾਬ ਦੇਣਗੇ? ਕੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਅਸ਼ਵਨੀ ਜੀ, ਰਵਨੀਤ ਬਿੱਟੂ ਜੀ ਕੀ ਅਸਤੀਫਾ ਦੇਣਗੇ ਕਿ ਪੰਜਾਬ ਦੇ ਨਾਲ ਉਹਨਾਂ ਦੀ ਮਾਂ ਪਾਰਟੀ ਪੰਜਾਬ ਨਾਲ ਧੋਖਾ ਕਰ ਰਹੀ ਆ, ਪੰਜਾਬੀਅਤ ਦੇ ਨਾਲ ਧੋਖਾ ਕਰ ਰਹੀ ਆ, ਪੰਜਾਬ ਦੀ ਇਹ ਸਭ ਤੋਂ ਓਲਡੈਸਟ ਯੂਨੀਵਰਸਿਟੀ ਨੂੰ ਤਬਾਹ ਕਰਨ ਦਾ ਯਤਨ ਕਰ ਰਹੀ ਆ?
ਕੀ ਇਹਦੇ ਅੰਦਰ ਪੰਜਾਬ ਦਾ ਸਾਥ ਦੇਣਗੇ ਜਾਂ ਸਿਰਫ ਔਰ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਅੱਗੇ ਗੋਡੇ ਟੇਕਣਗੇ? ਮੈਂ ਅੱਜ ਹਰ ਇੱਕ ਪੰਜਾਬੀ ਨੂੰ ਅਪੀਲ ਕਰਦਾਗਾ, ਹਰ ਇੱਕ ਜਿਹੜਾ ਵੀ ਪੰਜਾਬੀਅਤ ਨੂੰ ਪਿਆਰ ਕਰਦਾਗਾ, ਜਿਹੜਾ ਵੀ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਦਾਗਾ, ਕਿ ਇਸ ਨੋਟੀਫਿਕੇਸ਼ਨ ਦਾ ਨਹੀਂ, ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਾ ਹੋਊਗਾ। ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੀ ਚਾਲ ਸਮਝਣੀ ਪੈਣੀ ਆ ਕਿ ਕਿਸ ਤਰ੍ਹਾਂ ਹੌਲੀ ਹੌਲੀ ਫੈਡਰਲ ਸਟਰਕਚਰ ਨੂੰ ਤਬਾਹ ਕਰਨ ਦਾ ਯਤਨ ਕੀਤਾ ਜਾ ਰਿਹਾ, ਹੌਲੀ ਹੌਲੀ ਦੇਸ਼ ਦੇ ਅੰਦਰ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ, ਹੌਲੀ ਹੌਲੀ ਉਹਨਾਂ ਇੰਸਟੀਟਿਊਸ਼ਨਸ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਜਿਨ੍ਹਾਂ ਦੇ ਅੰਦਰ ਮੈਂ ਸਮਝਦਾ ਸਟੇਟਾਂ ਦੀ ਆਪਣੀ ਆਟੋਨਮੀ ਸੀ, ਸਟੇਟਾਂ ਦੇ ਆਪਣੇ ਅਧਿਕਾਰ ਸੀ, ਸਟੇਟਾਂ ਦੇ ਆਪਣਾ ਸਟਰਕਚਰ ਸੀਗਾ। ਉੱਥੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ। ਬੜਾ ਅਫਸੋਸ ਕਿ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਹੀਂ ਦਬਾ ਸਕਦੀ, ਪੰਜਾਬ ਦੀ ਆਵਾਜ਼ ਨੂੰ ਨਹੀਂ ਦਬਾ ਸਕਦੀ। ਪੰਜਾਬੀ ਜਾਣੇ ਜਾਂਦੇ ਨੇਗੇ। ਦੇਖਿਆ ਜਾਵੇ ਚਾਹੇ 1947 ਦੀ ਵੰਡ ਦੀ ਗੱਲ ਕਰ ਲਈਏ, ਉਸ ਸਮੇਂ ਹਜ਼ਾਰਾਂ ਹੀ ਪੰਜਾਬੀਆਂ ਨੇ ਦੇਸ਼ ਦੀ ਵੰਡ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਪਰ ਭਾਰਤ ਦੇਸ਼ ਦੇ ਨਾਲ ਖੜੇ, ਭਾਰਤ ਦੇਸ਼ ਦਾ ਹਿੱਸਾ ਬਣੇ, ਭਾਰਤ ਦੇਸ਼ ਦੇ ਨਾਲ ਖੜੇ। 1962 ਦੀ ਜੰਗ ਆਈ, ਉਸ ਸਮੇਂ ਪੰਜਾਬੀਆਂ ਨੇ ਡਟ ਕੇ ਦੇਸ਼ ਦਾ ਸਾਥ ਦਿੱਤਾ ਔਰ ਗੋਲੀਆਂ ਸੀਨੇ 'ਚ ਖਾਧੀਆਂ ਔਰ ਦੇਸ਼ ਦੀ ਰੱਖਿਆ ਕੀਤੀ। 1965 ਦੀ ਜੰਗ ਦੀ ਗੱਲ ਕਰ ਲਈਏ, 1971 ਦੀ ਜੰਗ ਦੀ ਗੱਲ ਕਰ ਲਈਏ, 1925 ਚ ਮਈ 25 ਚ ਆਈ ਜੰਗ ਦੀ ਗੱਲ ਕਰ ਲਈਏ, ਟੈਰੋਰਿਜ਼ਮ ਦੀ ਗੱਲ ਕਰ ਲਈਏ, ਅੱਤਵਾਦ ਦੀ ਗੱਲ ਕਰ ਲਈਏ, ਹਰ ਸਮੇਂ ਪੰਜਾਬ ਨੇ, ਪੰਜਾਬੀ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦੇਸ਼ ਦਾ ਸਾਥ ਦਿੱਤਾ। ਪਰ ਲੇਕਿਨ ਅੱਜ ਦੀ ਜਿਹੜੀ ਦੇਸ਼ ਦੀ ਹੁਕਮਰਾਨ ਕਲਾਸ ਆ, ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਅੱਜ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬੀਆਂ ਤੋਂ ਕੀ ਬਦਲਾ ਲੈਣਾ ਚਾਹੁੰਦੀ ਆ? ਕਿਹੜਾ ਬਦਲਾ ਲੈਣਾ ਚਾਹੁੰਦੀ ਆ ਕਿ ਅਸੀਂ ਦੇਸ਼ ਦੇ ਲਈ ਲੜਦੇ ਆ, ਅਸੀਂ ਦੇਸ਼ ਲਈ ਖੜਦੇ ਆ, ਅਸੀਂ ਦੇਸ਼ ਦੇ ਲੋਕਾਂ ਦਾ ਪੇਟ ਭਰਦੇ ਆ। ਸਾਡਾ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਹੱਡ ਭੰਨਵੀਂ ਜਿਹੜੀ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦੀ ਅੰਨ ਪੈਦਾ ਕਰਦਾ ਹੈਗਾ। ਜਦੋਂ ਦੇਸ਼ ਦੇ ਅੰਦਰ ਭੁੱਖਮਰੀ ਸੀ, ਉਸ ਸਮੇਂ ਪੰਜਾਬੀਆਂ ਨੇ ਹੱਡ ਭੰਨਵੀਂ ਮਿਹਨਤ ਕਰਕੇ, ਪੰਜਾਬ ਦੇ ਕਿਸਾਨ ਨੇ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦਾ ਪੇਟ ਭਰਿਆ, ਦੇਸ਼ ਦੇ ਲੋਕਾਂ ਦੇ ਨਾਲ ਖੜੇ। ਪਰ ਲੇਕਿਨ ਅੱਜ ਸਾਨੂੰ ਕੀ ਸਿਲਾ ਮਿਲ ਰਿਹਾ? ਅੱਜ ਸਾਨੂੰ ਕੀ ਇਨਾਮ ਮਿਲ ਰਿਹਾ ਕਿ ਸਾਡੀਆਂ ਇੰਸਟੀਟਿਊਸ਼ਨ ਤਬਾਹ ਕੀਤੀਆਂ ਜਾ ਰਹੀਆਂ ਨੇ। ਮੈਂ ਸਮਝਦਾ ਅੱਜ ਭਾਰਤ ਭਰ ਦੇ ਬਹੁਤ ਸਾਰੇ ਸਟੇਟਾਂ ਦੇ ਲਈ ਮੋਦੀ ਸਾਹਿਬ ਬਹੁਤ ਵੱਡਾ ਖਤਰਾ ਬਣੇ ਹੋਏ ਨੇ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ, ਅੱਜ ਦੇਸ਼ ਦੀ ਸੈਂਟਰ ਸਰਕਾਰ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਹਰ ਕੋਨੇ ਤੇ ਖਤਮ ਕਰਨਾ ਚਾਹੁੰਦੀ ਆ। ਕਦੇ ਕੋਈ ਪੈਸਾ ਰੋਕ ਲੈਂਦੇ ਨੇਗੇ, ਕਦੇ ਕੋਈ ਆਰਡਰ ਜਾਰੀ ਕਰ ਦਿੰਦੇ ਨੇਗੇ। ਇਹ ਸਾਰਾ ਕੁਝ ਇੱਕ ਸਾਜ਼ਿਸ਼ ਦੇ ਅਧੀਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਨੂੰ ਇਕੱਲਾ ਪੰਜਾਬ ਨਹੀਂ, ਦੇਸ਼ ਦੇ ਹੋਰ ਸੂਬੇ ਵੀ ਸਬਕ ਸਿਖਾਉਣਗੇ, ਕਿਉਂਕਿ ਅੱਜ ਜਿਹੜੇ ਵੀ ਇਨਸਾਫ ਪਸੰਦ ਲੋਕ ਨੇਗੇ, ਜਿਹੜੇ ਵੀ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਨੇਗੇ, ਅੱਜ ਉਹ ਇਸ ਨੋਟੀਫਿਕੇਸ਼ਨ ਤੋਂ ਸਮਝ ਗਏ ਕਿ ਭਾਰਤੀ ਜਨਤਾ ਪਾਰਟੀ ਦੀ ਮਨਸ਼ਾ ਕੀ ਆ, ਭਾਰਤੀ ਜਨਤਾ ਪਾਰਟੀ ਦਾ ਇਰਾਦਾ ਕੀ ਆ, ਭਾਰਤੀ ਜਨਤਾ ਪਾਰਟੀ ਦਿਲ ਦੇ ਅੰਦਰ ਕੀ ਆ ਕਿ ਪੰਜਾਬ ਨੂੰ ਖਤਮ ਕਿਵੇਂ ਕਰਨਾਗਾ। ਪਰ ਲੇਕਿਨ ਅਸੀਂ Aam Aadmi Party ਇਹ ਯਕੀਨ ਦਿਵਾਉਂਦੀ ਆ ਪੰਜਾਬੀਆਂ ਨੂੰ ਕਿ ਡਟ ਕੇ ਇਸ ਲੜਾਈ ਅਸੀਂ ਲੜਾਂਗੇ, ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾਗਾ। ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ, ਜਾਖੜ ਸਾਹਿਬ ਨੂੰ, ਅਸ਼ਵਨੀ ਜੀ ਨੂੰ, ਬਿੱਟੂ ਜੀ ਨੂੰ ਪੁੱਛਣਾ ਚਾਹੁੰਦਾਗਾ ਕਿ ਤੁਸੀਂ ਆਪਣੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓਗੇ ਜਾਂ ਪੰਜਾਬ ਦਾ ਸਾਥ ਦਿਓਗੇ? ਕੀ ਤੁਸੀਂ ਪੰਜਾਬ ਨਾਲ ਖੜੋਗੇ ਜਾਂ ਭਾਰਤੀ ਜਨਤਾ ਪਾਰਟੀ ਨਾਲ ਖੜੋਗੇ? ਇਹ ਤੁਹਾਡੀ ਅੱਜ ਟੈਸਟ ਦਾ ਸਮਾਂਗਾ, ਇਹ ਤੁਹਾਡੇ ਲਈ ਇਮਤਿਹਾਨ ਦਾ ਸਮਾਂਗਾ, ਕਿਉਂਕਿ ਅੱਜ ਪੂਰਾ ਪੰਜਾਬ ਦੇਖ ਰਿਹਾਗਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਜਿਹੜੇ ਨੇਗੇ, ਉਹ ਪੰਜਾਬ ਨੂੰ ਇੱਕ ਇੱਕ ਕਰਕੇ ਖਤਮ ਕਰ ਰਹੇ ਨੇਗੇ। ਔਰ ਦੂਜੇ ਪਾਸੇ ਇਹ ਜਿਹੜੇ ਵਿਅਕਤੀ ਨੇਗੇ, ਇਹ ਜਵਾਬਦੇਹ ਨੇਗੇ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਗੇ, ਕਿ ਇਹ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਪੁੱਛਣਗੇ, ਕਿ ਇਹ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਪੁੱਛਣਗੇ ਕਿ ਇਹ ਨੋਟੀਫਿਕੇਸ਼ਨ ਕਿਉਂ ਜਾਰੀ ਕੀਤਾ। ਇਹ ਇਹਨਾਂ ਦਾ ਟੈਸਟ ਆ। ਬਹੁਤ ਬਹੁਤ ਧੰਨਵਾਦ।
18 ਅਕਤੂਬਰ ਨੂੰ ਨੋਟੀਫਿਕੇਸ਼ਨ ਜਾਰੀ ਹੁੰਦਾ, ਤੁਹਾਨੂੰ ਇਹ ਖਬਰ ਕਦੋਂ ਮਿਲੀ?
28 ਅਕਤੂਬਰ ਇਹ ਸਾਨੂੰ ਖਬਰ ਜਿਹੜੀ ਆ, ਇਹ ਨੋਟੀਫਿਕੇਸ਼ਨ।